ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਅੱਜ ਇੱਕ ਤੇ ਐਸੇ ਸੰਗਤਾਂ ਦਾ ਧੰਨਵਾਦ ਕਰਨ ਵਾਸਤੇ ਇੱਥੇ ਪਹੁੰਚੇ ਹੋਏ ਆਂ ਇਹ ਗੁਰੂ ਸਾਹਿਬ ਦਾ ਕਾਨਕੁਟ ਸ਼ੁਕਰਿਆ ਤੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਇਹਨਾਂ ਨੇ ਨਾ ਸਾਨੂੰ ਮਾਨਸਕਾਰ ਦਿੱਤਾ ਦੇ ਪਹਿਲਾਂ ਵੀ ਇਹਨਾਂ ਨੇ ਲੋਕ ਸਭਾ ਇਲੈਕਸ਼ਨ ਚ ਵੀ ਬਹੁਤ ਵੱਡੀ ਸਪੋਰਟ ਕੀਤੀ ਉਹਦੇ ਵਾਸਤੇ ਸੀ ਇਹਨਾਂ ਦੇ ਧੰਨਵਾਦੀ ਹਾਂ ਤੇ ਬਾਕੀ ਦੂਸਰਾ ਜਿਹੜਾ ਵਿਸ਼ਾ ਵਾ ਉਹ ਦੋ ਚਾਰ ਬੇਨਤੀਆਂ ਇਹਨਾਂ ਦੇ ਚਰਨਾਂ ਚ ਕਰਨ ਵਾਸਤੇ ਆਇਆ ਕਿ ਸਰੋਨੀ ਕਮੇਟੀ ਨਹੀਂ ਆ ਵੋਟਾਂ ਤੁਸੀਂ ਜਿਹੜਾ ਸਮਾਂ ਰਹਿ ਗਿਆ ਹਫਤਾ ਤੱਕ ਉਹਦੇ ਵਾਸਤੇ ਵੱਧ ਤੋਂ ਵੱਧ ਕੋਸ਼ਿਸ਼ ਕਰੋ ਕਿ ਸਾਰੇ ਜਣੇ ਕੋਈ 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 ਗੁਰਸਿੱਖ ਮੋੜ ਤੋਂ ਵਾਂਝਾ ਨਾ ਰਵੇ ਉਹ ਬਣਾਉਣ ਦੀ ਕੋਸ਼ਿਸ਼ ਕਰੋ ਤੇ ਆਉਣ ਵਾਲੇ ਸਮੇਂ ਚ ਇਲੈਕਸ਼ਨ ਵਾਸਤੇ ਵੀ ਤੁਸੀਂ ਕੋਈ ਉਮੀਦਵਾਰ ਦੀ ਆਪਣੇ ਤੌਰ ਤੇ ਕੋਈ ਸਿਲੈਕਸ਼ਨ ਕਰਕੇ ਰੱਖੋ ਕਿ ਆਪਾਂ ਉਹ ਕਿਹੜੇ ਬੰਦੇ ਨੂੰ ਇੱਥੇ ਇਹ ਕੋਈ ਪੂਰਨ ਜਿਹੜਾ ਕੌਮ ਪ੍ਰਸਤ ਬੰਦਾ ਹੋਵੇ ਜਿਹੜਾ ਨਿਜਵਾਦ ਹਉਮੇ ਤੋਂ ਸਬਰ ਸੰਤੋਖ ਵਾਲਾ ਹੋਵੇ ਉਹੋ ਜਿਹੇ ਬੰਦਿਆਂ ਦੀ ਚੋਣ ਕਰਕੇ ਜਿਹੜੇ ਸਾਡੀ ਕੌਮ ਦੇ ਹਾਲਾਤ ਬਣੇ ਪਏ ਉਹਨਾਂ ਚੋਂ ਅਸੀਂ ਨਿਕਲ ਸਕੇ ਸਾਡੀ ਨੌਜਵਾਨੀ ਨੂੰ ਰਸ਼ਿਆਂ ਤੋਂ ਬਚਾ ਸਕੀਏ ਉਹਨਾਂ ਨੂੰ ਧਰਮ ਨਾਲ ਜੋੜ ਛਕੀਏ ਉਹਨਾਂ ਨੂੰ ਚੰਗੀ ਸਿੱਖਿਆ ਦੇ ਸਕੀਏ ਚੰਗੀ ਸਿਹਤ ਦੇ ਸਕੀਏ ਬਬੀ ਜਿਹੜਾ ਕੰਨਰ ਮੂਤ ਦਾ ਵਾਦ ਚੱਲਦਾ ਹੈ ਤੇ ਕਰ ਮੇਰਾ ਖਿਆਲ ਇਹ ਹੁਣ ਆਵਾਦ ਨੂੰ ਦੁਬਾਰਾ ਆਪਾਂ ਨਾ ਹੀ ਆਵਾਦਈਏ ਕਿਉਂਕਿ ਕੰਗਣਾ ਰੋਣਾ ਹੁੰਦਾ ਜਿਹੜਾ ਸ਼ੁਰੂ ਤੋਂ ਹੀ ਜੋ ਕਿਸਾਨ ਅੰਦੋਲਨ ਚੱਲਿਆ ਉਹ ਸਾਡੇ ਖਿਲਾਫ ਸਿੱਖਾਂ ਦੇ ਖਿਲਾਫ ਪੰਜਾਬੀਆਂ ਦੇ ਖਿਲਾਫ ਬੜੀ ਉਹਨੇ ਜ਼ਹਿਰ ਉਗਲਦੀ ਹੈ ਜਦੋਂ ਮੈਨੂੰ ਮੌਕਾ ਮਿਲਦਾ ਸਾਡੀਆਂ 3 ਭੈਣਾਂ ਨੂੰ ਉਦੋਂ ਵੀ ਬੜਾ 100-100 ਰੁਪਏ ਤੇ ਆਉਂਦੀਆਂ ਇਹੋ ਜਿਹੇ ਲੱਖ ਜੁਨੇ ਵਰਤੇ ਕਿ ਮੇਰੇ ਖਿਆਲ ਕਿ ਇਹੋ ਜੀਆਂ ਚੀਜ਼ਾਂ ਦਾ ਆਪਾਂ ਨੂੰ ਇਹੋ ਜੇ ਬੰਦਿਆਂ ਨੂੰ ਸਗੋਂ ਨੋਟਿਸ ਨਹੀਂ ਲੈਣਾ ਚਾਹੀਦਾ ਜਿਹੜੀ ਰੋਕ ਲਗਾਈ ਨਹੀਂ ਮੇਰੇ ਖਿਆਲ ਤੇ ਜੇ ਸੈਂਸਰ ਬੋਰਡ ਨੇ ਉੱਤੇ ਪੂਰਨ پابੰਦੀ ਲਾਤੀ ਤੇ ਬਹੁਤ ਸਹੀ ਹੈ ਫੈਸਲਾ ਜੀ ਨਹੀਂ ਤੇ ਉਹਦੇ ਨਾਲ ਪੰਜਾਬ 'ਚ ਬਹੁਤ ਵੱਡਾ ਵਾਦ-ਵਿਵਾਦ ਉੱਠ ਜਾਣ ਦੀ ਜਾਂ ਹਾਲਾਤ ਖਰਾਬ ਹੋਣ ਦੇ आसार ਸੀਗੇ ਕਾਲੀ ਮੰਤਰੀਆਂ ਤੋਂ ਅਕਾਲ ਤਖਸਦ ਅਕਾਲ ਤਖਸਦ ਸਰ ਨੂੰ ਜੋ 20 ਮਈ ਨੂੰ ਨਹੀਂ ਮੇਰਾ ਖਿਆਲ ਹੈ ਜੀ ਅਕਾਲ ਤਖਸਦ ਨੇ ਬਹੁਤ ਲੇਟ ਉਹਨਾਂ ਨੂੰ ਤਲਬ ਕੀਤਾ ਉਹਨਾਂ ਨੂੰ ਜਦੋਂ ਉਹ ਗਲਤੀਆਂ ਕਰ ਰਏ ਸੀ ਜਦੋਂ ਕਾਨੂੰਨਾਂ ਤੋਂ ਰੋਕ ਮਾਰ ਰਏ ਸੀ ਉਦੋਂ ਹੀ ਉਹਨਾਂ ਨੇ ਤਲਬ ਕਰਕੇ ਉਹਨਾਂ ਨੂੰ ਉਦੋਂ ਹੀ ਰੋਕਣਾ ਚਾਹੀਦਾ ਸੀ ਜਦੋਂ ਜੇ ਫਿਰ ਵੀ ਕੀਤਾ ਤੇ ਮੇਰਾ ਖਿਆਲ ਹੈ ਕੋ ਸਾਰੇ ਉਹ ਭਾਗੀ ਆ ਤੇ ਉਹਨਾਂ ਨੂੰ ਸਾਰਿਆਂ ਨੂੰ ਮੇਰਾ ਖਿਆਲ ਹੈ ਕੋ ਬਾਕੀ ਲੀਡਰਸ਼ਿਪ ਨੂੰ ਮੰਤਰੀਆਂ ਤੋਂ ਇਲਾਵਾ ਵੀ ਜਿਹੜੀ ਲੀਡਰਸ਼ਿਪ ਸੀਗੀ ਜਿਹੜੀ ਉਹਨਾਂ ਦੇ ਹਾਂ ਜਾਂ ਮਿਲਾਉਂਦੀ ਰਹੀ ਉਹਨਾਂ ਸਾਰਿਆਂ ਨੂੰ ਤਲਬ ਕਰਨ ਦੇਣਾ ਕੀ ਬਗਉਲੀ ਕਾਰਜਕਾਰੀ ਪਾਰਟੀ ਕਿੱਥੇ ਦਾ ਕੰਮ ਲੋਡ ਹੈ ਜੰਜਾਬ ਉਹ ਨਹੀਂ ਇੱਕ ਇਹ ਪਾਰਟੀ ਜਿਹੜੀ ਆ ਅਕਾਲੀ ਦਲ ਬਹੁਤ ਸਿੱਖਾ ਇਤਿਹਾਸ 'ਚ ਇਹਦਾ ਬੜਾ ਵੱਡਾ ਯੋਗਦਾਨ ਸੀ ਸਾਡੀ ਇੱਕ ਖੇਤਰੀ ਪਾਰਟੀ ਸੀ ਸਾਡੀ ਕੌਮ ਦੀ ਹਰੇਕ ਜਗ੍ਹਾ ਉਹਨਾਂ ਨੇ ਦੇਸ਼ਾਂ ਵਿਦੇਸ਼ਾਂ 'ਚ ਜਦੋਂ ਕੋਈ ਸਾਡੇ ਰੂਪ ਨੂੰ ਨਸੀਬੇ ਤਾਉਂਦੀ ਸੀ ਸਾਡੇ ਨਾਲ ਖੜਦੀ ਸੀ ਤੇ ਸਾਡੇ ਹਿੱਤਾਂ ਦੀ ਉਹਨਾਂ ਨੇ ਬੜੀ ਵੱਡੀਆਂ ਲੜਾਈਆਂ ਲੜੀਆਂ ਪੰਜਾਬੀ ਸੂਬਾ ਬਣਾਉਣ ਵਾਸਤੇ ਉਹਨਾਂ ਨੇ ਬਹੁਤ ਵੱਡਾ ਸੰਘਰਸ਼ ਕੀਤਾ ਤੇ ਉਹਨਾਂ ਦਾ ਪਰ ਜਦੋਂ ਇੱਕ ਇੱਕ ਪਰਿਵਾਰ ਦੇ ਕਬਜ਼ੇ 'ਚ ਆ ਗਈ ਮੇਰੇ ਖਿਆਲੋਂ ਅਕਾਲੀ ਦਲ ਨਹੀਂ ਉਹ ਕਾਲੀ ਦਾਲ ਹੀ ਬਣ ਕੇ ਰਹਿ ਗਿਆ ਬਾਦਲ ਦਾਲ ਬਣ ਕੇ ਰਹਿ ਗਿਆ ਇਸ ਕਰਕੇ ਅਕਾਲੀ ਦਲ ਨੂੰ ਦੁਬਾਰਾ ਸਿਰਜੀ ਕਰਨ ਦੀ ਬਹੁਤ ਵੱਡੀ ਲੋੜ ਹੈ ਉਹ ਤੇ ਅਸੀਂ ਵਿੱਚ ਆਉਂਦੇ ਆ ਕਿ ਸਾਡੀ ਇੱਕ ਖੇਤਰੀ ਪਾਰਟੀ ਜਿਹੜੀ ਪੰਜਾਬ ਦੇ ਹੱਕਾਂ ਹਿੱਤਾਂ ਦੀ ਰਾਖੀ ਕਰ ਸਕਦੀ ਹੋਵੇ ਉਹਦੀ ਬਹੁਤ ਵੱਡੀ ਜ਼ਰੂਰਤ ਉਹਦੇ ਵਾਸਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਬਤੋਂ ਇਹ ਜਿਹੜੀ ਕਿ ਖੇਤਰੀ ਧਿਰ ਜਿਹੜੀ ਆ ਉਹ ਬਾਕੀ ਜਿਹੜੀਆਂ ਨੈਸ਼ਨਲ ਪਾਰਟੀਆਂ ਉਹ ਪੰਜਾਬ ਨਾਲ ਇਨਸਾਫ ਨਹੀਂ ਕਰ ਸਕਦੀ ਉਹ ਪੰਜਾਬ ਨਾਲ ਧੱਕਾ ਹੀ ਕਰਦੀਆਂ ਹਮੇਸ਼ਾ ਇਸ ਵਾਸਤੇ ਬਹੁਤ ਇੱਕ ਪੰਜਾਬੀ ਜਾਂ ਆਪਣੇ ਸਿੱਖ ਜਿਹੜੀ ਪੰਜਾਬ ਦੀ ਇੱਕ ਪਾਰਟੀ ਜਿਹੜੀ ਹੋਣੀ ਚਾਹੀਦੀ ਆ ਕਿ ਜਿਹੜੀ ਆਪਣੇ ਸਾਰੇ ਹੱਕਾਂ ਹਕੂਕਾਂ ਨੂੰ ਬਰਕਰਾਰ ਰੱਖ ਸਕੇ ਇਹ ਚੱਲ ਰਹੀ ਹੈ ਸੰਗਤਾਂ ਦਾ ਸਲਾਮ ਮਸ਼ਵਰਾ ਚੱਲ ਰਿਹਾ ਹੈ ਜਗਾ ਜਗਾ ਲੋਕਾਂ ਦੀ رائے ਲੈ ਰਹੇ ਹਾਂ ਕਿ ਕੀ ਹੋਣਾ ਚਾਹੀਦਾ ਉਹ ਜੋ ਸੰਗਤਾਂ ਦਾ ਸਾਂਝਾ ਫੈਸਲਾ ਹੋਊਗਾ ਉਹਦੇ ਅਨਸਾਰ ਹੀ ਅਸੀਂ ਕੋਈ ਕਰਨਾ